ਚਰਚ ਵਿੱਚ
ਤੇ ਚਰਚ ਵਿੱਚ ਕੀ ਕਰਾਂਗੇ?
ਉੱਥੇ ਪ੍ਰਾਰਥਨਾ ਕਰਦੇ ਤੁਹਾਡੀ।
ਨਹੀਂ ਤੇ ਜਦੋਂ ਤੁਹਾਡੇ ਮਤਲਬ ਵੀ ਗ੍ਰੰਥ ਵਿੱਚ ਇਹ ਚੀਜ਼ਾਂ ਲਿਖੀਆਂ ਤੇ ਤੁਸੀਂ ਇਹਨੂੰ ਸਹੀ ਕਿਉਂ ਨਹੀਂ ਕਰਦੇ ਫਿਰ?
ਉਹ ਤੁਸੀਂ ਅਰਥ ਗਲਤ ਕਰਤੇ, ਉਹਦੇ ਅਰਥ ਨਹੀਂ ਸਹੀ ਕੀਤੇ।
ਅਰਥ ਆਪਾਂ ਨਹੀਂ ਗਲਤ ਕੀਤੇ, ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਆ ਵੀ ਉਹਨੇ ਆਪਣੀ ਕੁੜੀਆਂ ਦੇ ਨਾਲ ਪ੍ਰੈਗਨੈਂਟ ਕਰਕੇ ਉਹਨਾਂ ਤੋਂ ਬੱਚੇ ਕੀਤੇ, ਉਹ ਵੀ ਦੋ ਕੁੜੀਆਂ, ਇੱਕ ਵੀ ਨਹੀਂ, ਦੋਵੇਂ ਕੁੜੀਆਂ।
ਠੀਕ ਆ,
ਹਾਂਜੀ।
ਕਿੱਦਾਂ ਲਿਖਿਆ ਸੁਣਾਓ ਮੈਨੂੰ।
ਕਿੱਦਾਂ ਮਤਲਬ ਅੱਜ ਜਿੱਦਾਂ ਤੁਹਾਨੂੰ ਬੋਲ ਕੇ ਦੱਸਿਆ, ਹੁਣ ਮੇਰੇ ਕੋਲ ਬਾਈਬਲ ਨਹੀਂ ਕੋਲ ਹੈਗੀ, ਨਹੀਂ ਤੇ ਤੁਹਾਨੂੰ ਮੈਂ ਬਕਾਇਦਾ ਉਹ ਚੀਜ਼ ਦੀ Verse ਕੱਢ ਕੇ ਦਿਖਾ ਦੇਣੀ ਸੀ।
ਨਹੀਂ, ਉਹ 'ਚ ਤਾਂ ਲਿਖਿਆ ਵਲਉ ਕੁੰਤਾ ਫਜ਼ਲ ਗਲੀਜ਼ਨ ਮਿਨ ਹੌਲਿਕ ਇਯਾਕਾ ਨਅਬੁਦੁ ਵ ਇਯਾਕਾ ਨਸਤਾਈਨ ਇਹਦਿਨਾ ਸਿਰਾਤਲ ਮੁਸਤਕੀਮ।
ਇਹ ਤੁਸੀਂ ਹੀਬਰੂ 'ਚ ਪੜ੍ਹਨ ਦੇ ਹਿੰਦੀ 'ਚ ਪੜ੍ਹੋ ਨਾ।
ਉਹ ਹਿੰਦੀ ਚੋਂ ਬਾਅਦ ਚੋਂ ਲਾ ਕਰਤਾ ਨਾ ਲੋਕਾਂ ਨੇ।
ਤੇ ਆਪਾਂ ਨੂੰ ਤੇ ਹਿੰਦੀ ਪੰਜਾਬੀ ਆਉਂਦੀ ਆ ਨਾ, ਆਪਾਂ ਤੇ ਧਰਮ ਇਸੇ ਹਿੰਦੀ ਪੰਜਾਬੀ 'ਚ ਫੋਲੋ ਕੀਤਾ ਨਾ ਭਾਜੀ, ਸਾਨੂੰ ਹਿੰਦੀ ਪੰਜਾਬੀ 'ਚ ਸਮਝਾਓ।
ਨਹੀਂ, ਉਹ ਫਿਰ ਮੈਂ ਅਰਥ ਤੇ ਕਰੂੰਗਾ ਨਾ ਕਿ ਇਕੱਲਾ ਤੇ ਵਿਸ਼ਵਾਸ ਰੱਖਣਾ ਹੈ ਅੱਲਾ ਹੀ ਸਾਰਿਆਂ ਨੂੰ।
ਨਾ ਤੇ ਫਿਰ ਮੈਨੂੰ ਹਾਂ ਚੀਜ਼ ਦੀ ਸਮਝ ਹੀ ਨਹੀਂ ਲੱਗਣ ਦੀ।
ਉਹ ਸਮਝਾਉਂਗਾ ਨਾ, ਪਹਿਲਾਂ ਮੂਲ ਪਹਿਲਾਂ ਪੜਾਂਗੇ, ਪਹਿਲਾਂ ਆਪਾਂ ਮੂਲ ਪੜਾਂਗੇ ਬਾਈਬਲ 'ਚ ਜੋ ਲਿਖਿਆ, ਫਿਰ ਉਸ ਤੋਂ ਬਾਅਦ ਉਹਦੇ ਅਰਥ ਹੋਣਗੇ, ਹਨਾ।
ਹਾਂਜੀ ਹਾਂਜੀ
ਹੁਣ ਜਿਹੜੇ ਇਹਨਾਂ ਨੇ ਬਾਅਦ ਚੋਂ ਕੁਛ ਗ੍ਰੰਥਾਂ ਦੇ ਵਿੱਚ ਚਾ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆ, ਚਾਹੇ ਹੋਰ ਗ੍ਰੰਥ ਨੇ ਸਾਰੇ, ਉਹ ਸਾਰਿਆਂ 'ਚ ਰਲਾ ਕਰਤਾ, ਹਨਾ।
ਹਾਂਜੀ ਹਾਂਜੀ। ਕਿੱਦਾਂ ਰਲਾ ਕਰ ਉਹਨਾਂ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਲਿਖੀ, ਇੱਕ ਪਰਸੈਂਟ ਦੀ ਵੀ।
ਮੈਂ ਦੱਸਦਾ ਰਲਾ ਰਲਾ ਕੀਤਾ ਹੋਇਆ। ਗੁਰੂ ਗ੍ਰੰਥ ਸਾਹਿਬ ਜੀ ਲੜੀਵਾਰ ਹੁੰਦੇ ਸੀ, ਪਦਛੇਦ ਕਰਤੇ, ਅਲੱਗ-ਅਲੱਗ ਅੱਖਰਾਂ 'ਚ ਕਰਤੇ, ਹਨਾ।
ਹਾਂਜੀ
ਫਿਰ ਉਸ ਤੋਂ ਬਾਅਦ ਇੱਕ ਗੁਰਪ੍ਰਤਾਪ ਸੂਰਜ ਗ੍ਰੰਥ ਆ, ਕਵੀ ਸੰਤੋਖ ਸਿੰਘ ਦਾ ਲਿਖਿਆ, ਉਹ 'ਚ ਬਹੁਤ ਚੀਜ਼ਾਂ ਜਿਹੜੀਆਂ ਬਾਅਦ 'ਚੋਂ ਅੰਗਰੇਜ਼ਾਂ ਨੇ ਰਲਾਤੀਆਂ, ਹਨਾ।
ਹਾਂਜੀ।
ਇਹਦੀ ਸ਼ਰਾਰਤੀ ਅਨਸਰ ਗ੍ਰੰਥਾਂ ਦੇ ਨਾਲ ਛੇੜਖਾੜ ਕਰਦੇ ਆ ਤੇ ਧਰਮ ਨਹੀਂ ਮਾੜਾ ਹੁੰਦਾ ਕੋਈ।
ਆਪਾਂ ਤੇ ਤੁਹਾਨੂੰ ਦੱਸ ਦਿੱਤਾ ਵਾ ਵੀ ਜਾਂ ਨਹੀਂ, ਜੇ ਮੰਨ ਲਓ ਵੀ ਤੁਹਾਡੇ ਧਰਮ ਦੇ ਵਿੱਚ ਉਹ ਚੀਜ਼ਾਂ ਲਿਖੀਆਂ ਹੋਈਆਂ ਤੇ ਫਿਰ ਤੇ ਉਹ ਕੱਢ ਦੇਣੀਆਂ ਚਾਹੀਦੀਆਂ ਸੀ ਨਾ।
ਨਹੀਂ, ਧਰਮ ਤਾਂ ਕੋਈ ਅਸਲ ਦੇ ਵਿੱਚ ਧਰਮ ਤਾਂ ਇਹੀ ਆ ਕਿ ਇਨਸਾਨੀਅਤ, ਚੰਗੇ ਇਨਸਾਨ ਬਣਨਾ ਧਰਮ ਆ।
ਆਪਾਂ ਇਨਸਾਨ ਹੀ ਬਣਨੇ ਆ ਗੁਰੂ ਜੀ, ਆਪਾਂ ਕਿਸੇ ਨੂੰ ਆਪਾਂ ਦਾ ਤਾਂ ਸਿੱਧਾ ਇਹ ਆ ਵੀ ਆਪਣਾ ਕਲਚਰ ਜਿਹੜਾ ਵਾ ਨਾ, ਮੇਰਾ ਕਲਚਰ ਨਹੀਂ ਮੈਨੂੰ ਕਹਿੰਦਾ ਵੀ ਮੈਂ ਆਪਣੀ ਭੈਣ ਦੇ ਨਾਲ ਸੈਕਸ ਕਰਕੇ ਉਹਦੇ ਨਾਲ ਬੱਚੇ ਕਰਾਂ ਜਾਂ ਆਪਣੀ ਕੁੜੀ ਦੇ ਨਾਲ ਸੈਕਸ ਕਰਕੇ ਬੱਚੇ ਕਰਾਂ, ਠੀਕ ਹੈ ਨਾ। ਮੇਰਾ ਕਲਚਰ ਮੈਨੂੰ ਨਹੀਂ ਕਹਿੰਦਾ ਏਦਾਂ।
ਨਹੀਂ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਹੁਣ ਹਰਪ੍ਰੀਤ ਸਿੰਘ,
ਪਹਿਲਾਂ ਕੀ ਸੀ?
ਪਹਿਲੇ ਮੇਰਾ ਨਾਂ ਟੀਪੂ।
ਟਿ- ਟਿੰਕੂ?
ਹਾਂਜੀ। ਕੇਸ ਮੇਰਾ ਟੀਪੂ ਦੇ ਨਾਂ ਤੇ ਚੱਲਣ ਦਾ, ਮੇਰੇ ਭਾਪੇ ਨੇ ਮੇਰੇ ਤੇ ਕੇਸ ਕੀਤਾ ਇਹੋ ਗੱਲ ਤੋਂ ਹੀ।
ਅੱਛਾ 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 ਅੱਛਾ।
ਅਗਰ ਜੇ ਤੁਸੀਂ ਮੇਰੇ ਭਾਪੇ ਦੇ ਰਜੀਏ ਫੋਨ ਕਰਨ ਦੇ ਜੇ ਤੇ ਮੇਰੇ ਭਾਪੇ ਨੇ ਤੁਹਾਨੂੰ ਦੱਸਿਆ ਹੋਊਗਾ ਵੀ ਮੇਰੇ ਤੇ ਇਹੋ ਗੱਲ ਤੋਂ ਕੇਸ ਹੋਇਆ ਵਾ, ਤੇ ਉਹ ਮੈਨੂੰ ਕਹਿੰਦੇ ਆ ਵੀ ਤੂੰ ਵਾਪਸ ਆ ਜਾ ਵੀ ਸਾਡੇ ਧਰਮ ਦੇ ਵਿੱਚ, ਤੇ ਉਹ ਵੀ ਮੈਨੂੰ ਪੈਸੇ ਆਫਰ ਕਰਦੇ ਸੀ।
ਹੂੰ ਹੂੰ ਤੇ ਕੀ ਫਾਇਦਾ ਜ਼ਿੰਦਗੀ ਆਪਣੀ ਖਰਾਬ ਕਰਨੀ ਦਿਹਾੜੀਆਂ ਕਰਕੇ ਵਾਹਵਾ, ਜਿਹੜੇ ਵਿਹਲਿਆਂ ਨੂੰ ਪੈਸੇ ਮਿਲਦੇ ਆ ਲਓ।
ਠੀਕ ਹੈ ਨਾ? ਤੇ ਬਟ ਇਹ ਮੰਨ ਲਓ ਫਿਰ ਜੇ ਬੰਦੇ ਦੀ ਜ਼ਮੀਰ ਹੀ ਮਰ ਗਈ। ਹੁਣ ਮੇਰੇ ਮੇਰਾ ਸਿਸਟਮ ਤਾਂ ਕੀ ਜੇ ਕਿ ਇੱਕ ਇੱਕ ਪਾਸੇ ਪਈ ਹੈ ਮਿਠਾਈ ਪਲੇਟ ਦੇ ਵਿੱਚ, ਇੱਕ ਪਾਸੇ ਪਿਆ ਗੂੰ, ਠੀਕ ਹੈ ਨਾ? ਤੇ ਗੂੰ ਹੈਗਾ ਵਾ ਪੈਸੇ ਜਿਹੜੇ ਮੈਨੂੰ ਇਹ ਆਫਰ ਕਰਨ ਦੇ ਨੇ, ਤੇ ਮੈਂ ਗੂੰ
ਹੂੰ। ਉਹ ਪੈਸੇ ਅੰਮ੍ਰਿਤ ਆ ਭਰਾਵਾ, ਪੈਸੇ ਅੱਜ ਕੱਲ੍ਹ ਅੰਮ੍ਰਿਤ ਆ, ਪੈਸਾ ਹੀ ਸਾਰਾ ਕੁਛ ਆ।
ਉਹ ਯਾਰ ਜਿੰਨਾ ਵਾਸਤੇ ਅੰਮ੍ਰਿਤ ਹੋਊਗਾ ਉਹ ਦੋਗਲੇ ਹੋਣਗੇ ਜਾਂ ਉਹਨਾਂ ਦੀ ਜ਼ਮੀਰ ਸੌਂ ਗਈ ਹੋਊਗੀ, ਆਪਣੀ ਜ਼ਮੀਰ ਨਹੀਂ ਸੁੱਤੀ।
ਸਿੱਖ ਧਰਮ ਤਾਂ ਲੜੀ ਜਾਂਦੇ ਆ ਆਪਸ 'ਚ ਸਾਰੇ ਜਾਣੇ।
ਯਾਰ ਲੜੀ ਜਾਣ, ਉਹ ਗੱਲ ਉਹਨਾਂ ਦੀ ਆਪਣੀ ਆ, ਠੀਕ ਹੈ ਨਾ? ਸਾਡਾ ਅਸਲੀ ਗੁਰੂ ਗ੍ਰੰਥ ਸਾਹਿਬ ਕਹਿੰਦਾ ਨਹੀਂ ਆ ਵੀ ਆਪਸ ਦੇ ਵਿੱਚ ਲੜੋ, ਠੀਕ ਹੈ ਨਾ? ਉਹ ਕਿਸੇ ਨਾਲ ਲੜਨ ਨੂੰ ਨਹੀਂ ਕਹਿੰਦਾ। ਇਹ ਕੁਛ ਜਥੇਬੰਦੀਆਂ ਬਣੀਆਂ ਵਾ ਜਾਂ ਉਹਨਾਂ ਦੀ ਹੋਊਗੀ ਕੋਈ ਆਪਸ ਦੇ ਵਿੱਚ, ਉਹਦੇ ਵਿੱਚ ਆਪਾਂ ਨੂੰ ਕੋਈ ਨਹੀਂ ਲੈਣਾ ਦੇਣਾ। ਮੇਨ ਗੱਲ ਹੈ ਉਹ ਆਪਸ 'ਚ ਲੜਦੇ ਇਨਸਾਨ ਇਨਸਾਨ, ਧਰਮ ਨਹੀਂ ਉਹਨਾਂ ਨੂੰ ਸਿਖਾਉਣ ਦਿਆ ਵੀ ਤੁਸੀਂ ਲੜੋ।
ਹੂੰ। ਤੇ ਉਹਨਾਂ ਆਪ ਕਲੇਸ਼ ਪਿਆ ਤੇ ਉਹਨਾਂ 'ਚ ਜਾ ਕੇ ਲੈਣਾ ਕੀ ਆ।
ਯਾਰ ਮੈਂ ਤੁਹਾਡੇ ਕੋਲ ਆਣ ਕੇ ਕੀ ਲੈਣਾ ਮੈਨੂੰ ਇਹ ਦੱਸੋ।
ਸਾਡੇ ਕੋਲ ਸਾਨੂੰ ਪਰਮੇਸ਼ਵਰ ਦੀ ਬਾਰੇ ਸਾਰਾ ਕੁਝ ਦੱਸਿਆ ਜਾਊਗਾ ਕਿ ਪਰਮੇਸ਼ਵਰ ਕੀ ਆ।
ਨਹੀਂ ਚਲੋ ਠੀਕ ਹੈ, ਤੁਸੀਂ ਕਹਿੰਦੇ ਪਰਮੇਸ਼ਰ ਬਾਰੇ ਦੱਸਿਆ ਜਾਊਗਾ, ਤੁਹਾਡੇ ਪਰਮੇਸ਼ਰ ਦਾ ਨਾਮ ਕੀ ਹੈ?
ਸਾਡੇ ਪਰਮੇਸ਼ਵਰ ਦਾ ਨਾਮ ਆ ਰੱਬ।
ਰੱਬ ਤੇ ਹੁਣ ਇੱਥੇ ਹੁਣ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਕਹਿੰਦੇ, ਫਿਰ ਤੇ ਫਿਰ ਇੱਧਰ ਹੀ ਮੰਨਣ ਡਿਆ ਮੈਂ, ਸਹੀ ਆ ਫਿਰ?
ਯੀਸ਼ੂ ਮਸੀਹ ਜਿਹੜਾ ਸੀ ਉਹ ਇੱਕ ਪੁੱਤਰ ਆ ਪਰਮੇਸ਼ਵਰ ਦਾ।
ਨਹੀਂ ਤੇ ਫਿਰ ਅਸੀਂ ਅਸੀਂ ਪਰਮਾਤਮਾ ਦੇ ਪੁੱਤਰ ਨਹੀਂ ਆ ਸਾਰੇ?
ਸਾਰੇ ਪਰਮਾਤਮਾ ਦੇ ਪੁੱਤਰ ਆ।
ਤੇ ਫਿਰ ਸਾਰੇ ਹੀ ਆ ਨਾ, ਫਿਰ ਫਿਰ ਆਪਾਂ ਇੱਕ ਪਰਟੀਕੂਲਰ ਬੰਦੇ ਨੂੰ ਕਿਉਂ ਕਹਿੰਦੇ ਆ ਵੀ ਇਹ ਪੁੱਤਰ ਆ, ਬਾਕੀ ਹੈ ਹੀ ਨਹੀਂ?
ਨਹੀਂ, ਤੁਸੀਂ ਹੁਣ ਕਿੰਨਾ ਚਿਰ ਹੋ ਗਿਆ ਸਿੱਖ ਧਰਮ 'ਚ ਗਿਆ ਨੂੰ?
ਮੈਨੂੰ ਇਹ ਧਰਮ ਨੇ ਮੈਨੂੰ ਲੋਕਡਾਊਨ ਤੋਂ ਪਹਿਲੇ ਦਾ ਮਤਲਬ ਫੋਲੋ ਕਰਨਾ ਵਾ।
ਤੇ ਅੰਮ੍ਰਿਤ ਛਕੇ ਨੂੰ ਕਿੰਨਾ ਚਿਰ ਹੋਇਆ?
ਮੈਨੂੰ ਅੰਮ੍ਰਿਤ ਛਕੇ ਨੂੰ ਮਤਲਬ ਸੱਤ ਸੱਤ ਅੱਠ ਨੌ ਦਸ, ਮਤਲਬ ਚਾਰ ਪੰਜ ਮਹੀਨੇ ਹੋ ਗਏ ਆ। ਮਤਲਬ ਵੀ ਮੇਰੇ ਘਰ ਦੇ ਮਤਲਬ ਵੀ ਇਹੋ ਗੱਲ ਤਾਂ ਮਤਲਬ ਵੀ ਮੇਰੀ ਇੱਕ ਵਾਰੀ ਮੈਂ ਪਹਿਲੇ ਵੀ ਵਾਲ ਮਤਲਬ ਰੱਖੇ ਸੀ ਇਹਨਾਂ ਨੇ, ਮਤਲਬ ਵੀ ਉਹ ਤੋਂ ਬਾਅਦ ਹੀ ਤੇ ਮੇਰੇ ਤੇ ਕੇਸ ਕੀਤਾ ਸੀ ਕਿ ਇਹ ਮੈਂ ਵਾਲ ਨਹੀਂ ਸੀ ਕਟਾਉਣ ਡਿਆ, ਇਹਨਾਂ ਨੇ ਮੇਰੇ ਤੇ ਕੇਸ ਕਰਤਾ ਗੁੱਸੇ 'ਚ।
ਹੁਣ ਤਾਂ ਕਲਮ ਦੀ ਲੜਾਈ ਆ, ਸਿੱਖ ਕਿਰਪਾਨਾਂ ਪਾਈ ਫਿਰਦੇ ਆ।
ਸਿੱਖ ਇਹ ਕਿਰਪਾਨ ਪਾਈ ਆ ਸਿਰਫ ਆਪਣੇ ਸੁਰੱਖਿਆ ਵਾਸਤੇ ਵੀ ਜੇ ਕਿਸੇ ਧੀ ਭੈਣ ਦੇ ਉੱਤੇ ਹੁੰਦੀ ਹੈ ਸਿਰਫ ਉਹਦੇ ਵਾਸਤੇ। ਇਹ ਕੋਈ ਧਾਗਾ ਨਹੀਂ, ਕੋਈ ਤਵੀਤ ਨਹੀਂ ਆ ਵੀ ਜਿਹਨੂੰ ਆਪਾਂ ਪਾਉਂਦੇ ਆ, ਠੀਕ ਹੈ ਨੀ?
ਇੰਨਾ ਚਿਰ ਹੋ ਗਿਆ ਅੰਮ੍ਰਿਤ ਛਕੇ ਨੂੰ, ਕਿੰਨਿਆਂ ਦੀ ਰੱਖਿਆ ਕੀਤੀ?
ਰੱਖਿਆ ਮੇਰੇ ਮੇਰੇ ਦੇ ਸਾਹਮਣੇ ਜੇ ਕੁਛ ਗਲਤ ਹੁੰਦਾ ਹੈ ਨਾ, ਆਪਾਂ ਭਾਵੇਂ ਮਾੜੇ ਤੇ ਭਾਵੇਂ ਜਿੱਦਾਂ ਦੇ ਬੁਰੇ, ਆਪਾਂ ਗੱਲ ਹਰ ਇੱਕ ਦੇ ਸਟੈਂਡ ਲਈਦਾ ਵਾ। ਇਹ ਨਹੀਂ ਆ ਵੀ ਗਲਤ ਦਾ ਸਾਥ ਦੇਣ ਲੱਗ ਪੈਣਾ। ਮੇਰਾ ਸਿਸਟਮ ਇਹ ਆ ਵੀ ਜੇ ਕੋਈ ਗਲਤ ਕਰਦਾ ਉਹਦਾ ਸਾਥ ਨਹੀਂ ਦੇਣਾ।
ਹੁਣ ਗਲਤੀ ਆ, ਢੱਡਰੀਆਂ ਵਾਲਾ ਗਲਤ ਪ੍ਰਚਾਰ ਕਰੀ ਜਾਂਦਾ, ਉਹਨੂੰ ਮਾਰ ਦਿਓ ਜਾ ਕੇ।
ਸਾਨੂੰ ਕੀ ਮਾਰਨ ਦੀ ਲੋੜ ਪਈ ਹੈ, ਸਰਕਾਰਾਂ ਹੈਗੀਆਂ ਮਾਰਨ ਨੂੰ।
ਸਰਕਾਰਾਂ ਤਾਂ ਸਾਥ ਦਿੰਦੀ ਆ।
ਸਰਕਾਰਾਂ ਸਾਥ ਦਿੰਦੀਆਂ, ਫਿਰ ਉਹ ਵੀ ਮਰ ਜਾਊਗਾ ਜਿੱਦਾਂ ਫਿਰ ਮਰੀ ਤੁਸੀਂ ਵੇਖੀ ਸੀ ਨਾ ਇੰਦਰਾ ਗਾਂਧੀ,
ਹੂੰ।
ਮਾਰਦੀ ਸੀ ਨਾ ਉਹਨਾਂ ਨੇ। ਫਿਰ
ਫਿਰ ਤੁਸੀਂ ਵੀ ਕੁਛ ਕਰੋ ਨਾ ਫਿਰ ਸਿੱਖ ਧਰਮ ਲਈ, ਜੇ ਆਏ ਆ ਤਾਂ ਸਿੱਖ ਧਰਮ।
ਅਸੀਂ ਕਰਾਂਗੇ, ਤੁਹਾਨੂੰ ਦੱਸਣ ਤੇ ਦਿਆਂ, ਆਪਾਂ ਨੂੰ ਜੇ ਮੌਕਾ ਮਿਲੇਗਾ ਨਾ ਤੇ ਆਪਾਂ ਵੀ ਜਾਵਾਂਗੇ, ਠੀਕ ਹੈ ਨਾ। ਬਾਕੀ ਆਪਾਂ ਕਿਸੇ ਦੀਆਂ ਗੱਲਾਂ ਪਿੱਛੇ ਲੱਗ ਕੇ ਤੇ ਮਤਲਬ ਵੀ ਇਹ ਨਹੀਂ ਵੀ ਕੋਈ ਉਲਟੇ ਸਿੱਧੇ ਸਟੈਪ ਚੁੱਕ ਲਈਏ, ਠੀਕ ਹੈ ਨਾ। ਉਹ ਮੂਰਖ ਹੁੰਦਾ ਵਾ ਜਿਹੜਾ ਕਿਸੇ ਦੀਆਂ ਗੱਲਾਂ ਪਿੱਛੇ ਲੱਗਦਾ ਹੈ, ਆਪਣੇ ਗੁਰੂ ਦੀ ਗੱਲ ਪਿੱਛੇ ਲੱਗੋ।
ਨਹੀਂ, ਸਾਡੇ ਕੋਲ ਹੁਣ ਕਿੱਥੇ ਆ? ਮੈਨੂੰ ਲੋਕੇਸ਼ਨ ਸੈਂਡ ਕਰ ਆਪਣੀ।
ਮੈਂ ਮੇਰੀ ਲੋਕੇਸ਼ਨ ਮੈਂ ਅੰਮ੍ਰਿਤਸਰ ਦੇ ਵਿੱਚ ਆ, ਅੰਮ੍ਰਿਤਸਰ ਗੰਡਾ ਸਿੰਘ ਗੰਡਾ ਸਿੰਘ ਵਾਲਾ ਹਾਊਸ ਨੰਬਰ ਸੱਠ ਚੌਂਤੀ।
ਕਿਹੜੀ ਜਗ੍ਹਾ? ਅਸੀਂ ਆਉਂਦੇ ਹਾਂ ਲੈਣ ਵਾਸਤੇ।
ਆ ਜਾਓ।
ਠੀਕ ਆ,
ਹਾਂਜੀ,
ਅਸੀਂ ਆਉਂਦੇ ਫਿਰ ਅੱਧੇ ਘੰਟੇ ਤੱਕ ਆਉਂਦੇ।
ਅੱਧੇ ਘੰਟੇ ਤੇ ਆ ਜਾਓ, ਭਾਵੇਂ ਜਦੋਂ ਮਰਜ਼ੀ ਆਓ, ਮੈਨੂੰ ਫੋਨ ਕਰਕੇ ਆਇਓ। ਇਹ ਨਾ ਹੋਵੇ ਮੈਂ ਤੁਹਾਨੂੰ ਇੱਥੇ ਨਾ ਮਿਲਾਂ ਤੇ ਤੁਸੀਂ ਕਹੋ ਵੀ ਡਰ ਕੇ ਭੱਜ ਗਿਆ।
ਨਹੀਂ ਨਹੀਂ, ਅਸੀਂ ਲੈ ਕੇ ਜਾਣਾ ਤੁਹਾਨੂੰ ਜ਼ਬਰਦਸਤੀ।
ਕੋਈ ਚੱਕਰ ਹੀ ਨਹੀਂ ਆ,
ਹੂੰ। ਸਾਨੂੰ ਉੱਤੋਂ ਹਦਾਇਤਾਂ ਆਈਆਂ, ਆਰਡਰ ਆਇਆ।
ਕੋਈ ਚੱਕਰ ਨਹੀਂ ਬਾਬਾ ਜੀ, ਕੋਈ ਚੱਕਰ ਨਹੀਂ ਆ। ਜੇ ਮੇਰੀ ਇੱਦਾਂ ਦਾ ਸਿਸਟਮ ਹੋਊਗਾ ਨਾ, ਕੋਈ ਚੱਕਰ ਨਹੀਂ ਆ। ਮੈਨੂੰ ਮੈਨੂੰ ਮੇਰਾ ਮੇਰਾ ਪਾਪਾ ਮੈਨੂੰ ਡਰਾਉਣ ਡਿਆ ਸੀ, ਮੈਨੂੰ ਚਾਰ ਪੁਲਿਸ ਵਾਲੇ ਬੁਲਾ ਕੇ ਨਾ, ਪੰਜ ਪੁਲਿਸ ਵਾਲੇ ਬੁਲਾ ਕੇ ਤੇ ਮਤਲਬ ਵੀ ਮੈਨੂੰ ਸੋਚਦਾ ਸੀ ਵੀ ਇਹ ਡਰ ਜੂਗਾ ਤੇ ਭੱਜ ਜੂਗਾ।
ਪਰਮੇਸ਼ਵਰ ਨੇ ਤੁਹਾਨੂੰ ਚੁਣਿਆ।
ਨਾ ਭੱਜਿਆ ਨਹੀਂ, ਉੱਥੇ ਖਲੋ ਕੇ ਉਹਨਾਂ ਦਾ ਸਾਹਮਣਾ ਕੀਤਾ ਸੀ, ਭੱਜਿਆ ਨਹੀਂ, ਘਰੇ ਰਿਹਾ ਸੀ।
ਵਿਆਹ ਵਿਆਹ ਹੋ ਗਿਆ? ਵਿਆਹ ਹੋ ਗਿਆ?
ਵਿਆਹ ਨਹੀਂ ਮੇਰਾ ਹੋਇਆ। ਇਹ ਮੈਨੂੰ ਕਹਿੰਦੇ ਤੂੰ ਕੁੜੀ ਭਜਾ ਕੇ ਲਿਆਇਆ। ਹੁਣ ਦੱਸੋ ਵੀ ਤੁਹਾਡੇ Christian ਧਰਮ ਵਾਲੇ ਮੈਨੂੰ ਕਹਿੰਦੇ ਕੁੜੀ ਭਜਾ ਕੇ ਲਿਆਇਆ, ਹੁਣ ਦੱਸੋ ਇਹ ਸਹੀ ਆ? ਕੁੜੀ ਭਜਾ ਕੇ ਲਿਆਉਣਾ
ਹਾਂ ਸਹੀ ਆ, ਵੀ ਭਜਾ ਕੇ। ਹਾਂ, ਜਦੋਂ ਨਹੀਂ ਉੱਦਾਂ ਹੁੰਦਾ ਵਿਆਹ ਫਿਰ ਭਜਾ ਕੇ ਕਰਾ ਲਓ।
ਟਾਈਮ ਕਿਉਂ ਮੈਂ ਕਿਸੇ ਦੀ ਇੱਜ਼ਤ ਦੇ ਨਾਲ ਖੇਡਾਂ? ਤੁਸੀਂ ਖੇਡਣਾ ਸਿੱਖੇ ਤੇ ਅਸੀਂ ਨਹੀਂ ਖੇਡਣਾ ਸਿੱਖੇ।
ਨਹੀਂ, ਕੁਛ ਨਹੀਂ ਹੁੰਦਾ ਏਦਾਂ।
ਤੁਸੀਂ ਤੁਸੀਂ ਕਰੋ ਜੋ ਤੁਹਾਡਾ ਤੁਹਾਨੂੰ ਕਹਿੰਦੇ ਤਾਂ ਤੁਹਾਡੇ ਧਰਮ ਦੇ ਵਿੱਚ ਤਾਂ ਤੁਸੀਂ ਸਕੀਆਂ ਭੈਣਾਂ ਤੇ ਕੁੜੀਆਂ ਨਹੀਂ ਛੱਡਣ ਦੇ, ਤੇ ਤੁਸੀਂ ਕਿਸੇ ਦੀ ਕੀ ਇੱਜ਼ਤ ਕਰਦੇ?
ਉਹ ਸਭ ਤੋਂ ਵੱਡਾ ਧਰਮ ਯਿਸੂ ਮਸੀਹ, ਉਸ ਤੋਂ ਵੱਡਾ ਕੋਈ ਧਰਮ ਨਹੀਂ ਹੈਗਾ।
ਤੁਸੀਂ ਕਿੱਦਾਂ ਉਹਨੂੰ ਵੱਡਾ ਕਰਨ ਦੇ ਜੇ, ਇਹ ਦੱਸੋ।
ਅਸੀਂ ਮਿਲ ਕੇ ਦੱਸਾਂਗੇ, ਸ਼ਕਤੀਆਂ ਦਿਖਾਈਆਂ ਨਾ ਆਪਾਂ, ਦਿਮਾਗ ਹੀ ਪਲਟ ਕੇ ਰੱਖ ਦਈਦਾ ਬੰਦੇ ਦਾ ਸ਼ਕਤੀਆਂ ਨਾਲ।
ਸ਼ਕਤੀਆਂ ਤੇ ਹੁਣ ਤੁਹਾਨੂੰ ਦੱਸਣ ਤੇ ਦਿਆਂ, ਬੜੇ ਪਖੰਡੀ ਆ, ਇੱਥੇ ਵੀ ਬੜੇ ਆ ਸਾਡੇ ਵੀ। ਲਾ ਲਓ ਸਾਹਿਬ ਮੈਂ ਮੇਰਾ ਇਹੋ ਜਿਹਾ ਸਿਸਟਮ ਹੀ, ਅੱਠ ਨੌ ਪਾਸਟਰ ਸੀ ਜਿੰਨਾ ਕੋਲ ਮੈਂ ਮਤਲਬ ਵੀ ਸਵਾਲ ਪੁੱਛਦਾ ਸੀ, ਉਹ ਮੈਨੂੰ ਸਵਾਲਾਂ ਦੇ ਜਵਾਬ ਨਹੀਂ ਸੀ ਦਿੰਦੇ। ਵੀ ਕੀ ਹੀ ਸੀਨ, ਮੇਰੀ ਮੰਮੀ ਨੇ ਮੈਨੂੰ ਕਹਿ ਤਾ ਵੀ ਨਹੀਂ ਪੁੱਤ ਤੂੰ ਇਹ ਕੰਮ ਨਹੀਂ ਕਰਨਾ। ਮੰਮੀ ਮੇਰੀ ਹਾਲੇ ਵੀ ਕ੍ਰਿਸਚਨਾਂ ਨੂੰ ਮੰਨਦੀ ਹੈ, ਠੀਕ ਹੈ ਨਾ। ਉਹਨਾਂ ਕਰਕੇ ਮਤਲਬ ਵੀ ਇਹ ਚੀਜ਼ ਮੈਂ ਕਰਨੀ ਬੰਦ ਕਰ ਦਿੱਤੀ, ਨਹੀਂ ਤੇ ਸਿਕਸਟੀ ਫਾਈਵ ਪੈਂਹਠ ਸਵਾਲ ਹੀ ਮੇਰੇ ਕੋਲ ਜਿਨ੍ਹਾਂ ਦਾ ਇਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ, ਠੀਕ ਹੈ ਨਾ। ਵੀ ਨਾ ਹੀ ਉਹ ਬਾਈਬਲ ਦੇ ਵਿੱਚ ਜਵਾਬ ਲਿਖਿਆ ਵਾ, ਤੇ ਬਾਈਬਲਾਂ ਵੀ ਤੁਹਾਡੀਆਂ ਇੱਕ ਤਰੀਕੇ ਦੀ ਨਹੀਂ ਆ, ਠੀਕ ਹੈ ਨਾ।
ਹੂੰ
ਆਹ ਜਿਹੜੀ ਇੱਥੇ ਪੜ੍ਹਾਉਂਦੇ ਜੇ ਉਹ ਵੱਖਰੀ ਆ, ਨਵੇਂ ਨਿਯਮ ਵਾਲੀ ਵੱਖਰੀ ਆ, ਪੁਰਾਣੇ ਨਿਯਮ ਵਾਲੀ ਵੱਖਰੀ ਆ, ਠੀਕ ਹੈ ਨਾ। ਜੇ ਤੁਹਾਡਾ ਇੱਕ ਧਰਮ ਆ ਨਾ, ਉਹਨੂੰ ਇੱਕ ਰੱਖੋ, ਇਹ ਨਹੀਂ ਆ ਵੀ ਉਹਨੂੰ ਅਲੱਗ ਅਲੱਗ ਕੈਟਾਗਰੀਆਂ ਦਿੱਤੀਆਂ ਵਾ। ਹੁਣ ਜੇ ਗੁਰੂ ਗ੍ਰੰਥ ਸਾਹਿਬ ਹੈ ਨਾ ਤਾਂ ਉਹ ਇੱਕ ਆ, ਉਹਨੂੰ ਅਲੱਗ ਅਲੱਗ ਕੈਟਾਗਰੀ ਨਹੀਂ ਦਿੱਤੀ।
ਹੂੰ
ਲੱਗੀ ਸਮਝ?
ਇਹ ਵੀ ਪੈਸੇ ਮੰਗੋ, ਕਿੰਨੇ ਪੈਸੇ ਦਈਏ ਤੁਹਾਨੂੰ ਸਾਡੇ ਧਰਮ ਚ ਆਉਣ ਦੇ?
ਜਨਾਬ, ਮੈਨੂੰ ਪੈਸੇ ਨਹੀਂ ਚਾਹੀਦੇ। ਪੈਸੇ ਮੇਰੇ ਭਾਪੇ ਨੇ ਮੈਨੂੰ ਸਾਢੇ ਚਾਰ ਲੱਖ ਆਫਰ ਕੀਤੀ ਸੀ। ਮੈਂ ਆਪਣੇ ਭਾ
ਉਹ ਸਾਢੇ ਚਾਰ ਲੱਖ ਤਾਂ ਕੁਛ ਵੀ ਨਹੀਂ, ਕਰੋੜਾਂ 'ਚ ਗੱਲ ਕਰੋ।
ਕਰੋੜਾਂ ਕਰਾਣਾ ਜੀ ਤੁਹਾਨੂੰ ਕਹਿੰਦੇ ਤੇ ਜੇ ਮੰਨ ਲਓ ਮੈਂ ਆਪਣੀ ਜ਼ਮੀਰ ਮਾਰ ਦੂੰਗਾ ਨਾ, ਤੇ ਮੈਨੂੰ ਮਤਲਬ ਵੀ ਕਰੋੜਾਂ ਵੀ ਨਹੀਂ ਚਾਹੀਦੇ।
ਹੂੰ।
ਠੀਕ ਹੈ ਜੀ,
ਹੂੰ।
ਮੈਨੂੰ ਕਰੋੜਾਂ ਨਹੀਂ ਚਾਹੀਦੇ। ਤੁਸੀਂ ਕਰੋੜਾਂ ਰੱਖੋ, ਉਹ ਮੇਰੇ ਭਾਪੇ ਨੂੰ ਦੇ ਦਿਓ, ਠੀਕ ਹੈ ਨਾ? ਮੇਰੇ ਭਾਪੇ ਨੂੰ ਦੇ ਦਿਓ ਕਰੋੜਾਂ ਰੁਪਈਏ ਤੇ ਉਹਨੂੰ ਕਹੋ ਵੀ ਕੇਸ ਵਾਪਸ ਲੈ ਲੈ, ਤੂੰ ਕਿਉਂ ਇਹਦੀ ਜਾਨ ਔਖੀ ਕੀਤੀ ਆ, ਠੀਕ ਹੈ ਨਾ?
ਹੂੰ।
ਵੀ ਇਹਨੂੰ ਜੋ ਜਿੱਥੇ ਚੱਲਦਾ ਇਹਨੂੰ ਚੱਲਣ ਦੇ, ਇਹ ਮੈਨੂੰ ਨਹੀਂ ਚਾਹੀਦਾ। ਮੇਰੀ ਇੱਥੋਂ ਤੱਕ ਆਫਰ ਹੀ, ਮੈਂ ਆਪਣੇ ਭਾਪੇ ਨੂੰ ਇੱਥੋਂ ਤੱਕ ਕਹਿਤਾ ਸੀ ਵੀ ਮੈਂ ਖੁਦ ਲਿਖ ਕੇ ਤੈਨੂੰ ਦੇ ਦਿੰਦਾ ਵੀ ਮੈਨੂੰ ਤੇਰਾ ਨਾਂ ਨਹੀਂ ਚਾਹੀਦਾ, ਮੈਨੂੰ ਤੇਰੇ ਪੈਸੇ ਨਹੀਂ ਚਾਹੀਦੇ, ਠੀਕ ਹੈ ਨਾ? ਤੇ ਜੇ ਤੂੰ ਇਸ ਗੱਲ ਤੇ ਆਇਆ ਤਾਂ ਮੈਨੂੰ ਤੇਰੇ ਪੈਸੇ ਵੀ ਨਹੀਂ ਚਾਹੀਦੇ, ਮੈਨੂੰ ਤੇਰਾ ਨਾਮ ਵੀ ਨਹੀਂ ਚਾਹੀਦਾ, ਤੇ ਤੈਨੂੰ ਮੈਂ ਖੁਦ ਲਿਖ ਕੇ ਦਊਂਗਾ।
ਹੂੰ।
ਤੇ ਉਹ ਹੁਣ ਦਸਾਂ ਉਹ ਕੀ ਕਹਿੰਦਾ ਵਾ, ਉਹ ਅੱਗੋਂ ਕਹਿੰਦਾ ਵਾ ਜੇ ਮੈਂ ਇਹ ਕੰਮ ਕਰਤਾ ਤੇ ਤੂੰ ਫਿਰ ਮੇਰੀ ਜਾਇਦਾਦ ਤੇ ਥੁੱਕ ਕੇ ਚੱਲ ਜਾਣਾ ਵਾ, ਤੇ ਕਹਿੰਦਾ ਫੇਰ ਮੈਂ ਥੱਲੇ ਲੱਗ ਜਾਣਾ ਵਾ। ਹੁਣ ਲਾ ਲਓ ਹੁਣ ਮੈਂ ਕੀ ਕਰਾਂ, ਮੇਰਾ ਮੈਨੂੰ ਤੇ ਆਪ ਨਹੀਂ ਸਮਝ ਆਉਂਦੀ।
ਕੋਈ ਨੀ, ਆਪਾਂ ਮਿਲ ਕੇ ਕਰਦੇ ਹਾਂ ਗੱਲਬਾਤ, ਮੈਂ ਆਉਂਦਾ ਹਨਾ।
ਤੁਸੀਂ ਆ ਜਾਓ, ਇਹ ਤੇ ਵੀ ਤੁਸੀਂ ਜਲਦੀ ਆਇਓ ਕਿਉਂਕਿ ਅਸੀਂ ਨਾ ਅੱਠ ਵਜੇ ਜਾਣਾ ਕਿਤੇ, ਇਹ ਪਹਿਲੇ ਆ ਜਾਓ।
ਅਸੀਂ ਆ ਗਏ, ਪਹਿਲਾਂ ਪਹਿਲਾਂ ਹੀ ਆ ਗਏ।
ਕੋਈ ਗੱਲ ਨਹੀਂ, ਆ ਜਾਓ ਆ ਜਾਓ, ਕੋਈ ਚੱਕਰ ਨਹੀਂ, ਇੱਥੇ ਹੀ ਆ ਮੈਂ, ਕਿਤੇ ਨਹੀਂ ਜਾਣਾ।
ਠੀਕ ਆ, ਠੀਕ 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 ਆ, ਠੀਕ ਆ ਜੀ।
ਓਕੇ ਵੀਰੇ।